ਹਾਂਜੀ, ਅਸੀਂ ਜਿਹੜਾ ਆਲ ਇੰਡੀਆ ਫੈਡਰੇਸ਼ਨ ਵੱਲੋਂ ਇਹ ਧਰਨੇ ਲਾ ਰਹੇ ਹਾਂ। ਪੂਰੇ ਆਲ ਇੰਡੀਆ ਦੇ ਵਿੱਚ ਜਿਹੜੇ ਸਾਡੇ ਚੁਣੇ ਹੋਏ ਸੰਸਦ ਹੈ, ਉਹਨਾਂ ਦੇ ਦਫ਼ਤਰਾਂ ਦੇ ਸਾਹਮਣੇ ਜਾਂ ਉਹਨਾਂ ਦੇ ਘਰਾਂ ਦੇ ਸਾਹਮਣੇ, ਜਿੱਥੋਂ ਵੀ ਆਪਰੇਟ ਕਰ ਰਹੇ ਆ, ਅਸੀਂ ਆਪਣੀਆਂ ਮੰਗਾਂ ਉਹਨਾਂ ਕੋਲੇ ਲੈ ਕੇ ਜਾ ਰਹੇ ਹਾਂ ਕਿ ਉਹ ਸੰਸਦ ਦੇ ਵਿੱਚ ਆਂਗਣਵਾੜੀ ਵਰਕਰ ਹੈਲਪਰ ਦੀ ਮੰਗ ਉਠਾਉਣ, ਕਿਉਂਕਿ ਪੰਜਾਹ ਸਾਲ ਪੂਰੇ ਹੋ ਗਏ ਆਈਸੀਡੀਐਸ ਸਕੀਮ ਨੂੰ ਚੱਲਦਿਆਂ ਦੋ ਅਕਤੂਬਰ ਨੂੰ। ਤਾਂ ਸੈਂਟਰ ਦੀ ਸਰਕਾਰ ਹੈ ਜਿਹੜੀ ਆਂਗਣਵਾੜੀ ਵਰਕਰ ਨੂੰ ਸਿਰਫ ਪੰਤਾਲੀ ਸੌ ਰੁਪਏ ਦੇ ਰਹੀ ਹੈ, ਇੱਕ ਉਹਦੀ ਹੈਲਪਰ ਨੂੰ ਸਾਢੇ ਬਾਈ ਸੌ। ਉਹਦੇ ਵਿੱਚੋਂ ਵੀ ਜਿਹੜੀ ਸਟੇਟ ਸਰਕਾਰ ਹੈ, ਉਹਨੂੰ ਚਾਲੀ ਪਰਸੈਂਟ ਉਹਦੇ ਚੋਂ ਵੀ ਸ਼ੇਅਰ ਪਾਉਣਾ ਪੈਂਦਾ। ਇਹਦਾ ਮਤਲਬ ਤਿੰਨ ਹਜ਼ਾਰ ਰੁਪਏ ਆਂਗਣਵਾੜੀ ਵਰਕਰ ਦਾ, ਪੰਦਰਾਂ ਸੌ ਇੱਕ ਹੈਲਪਰ ਦਾ ਸੈਂਟਰ ਸਰਕਾਰ ਦੇ ਰਹੀ ਹੈ। ਕੰਮ ਸੈਂਟਰ ਸਰਕਾਰ ਆਂਗਣਵਾੜੀ ਵਰਕਰਾਂ ਤੋਂ ਬੇਹੱਦ ਲੈ ਰਹੀ ਹੈਗੀ ਹੈ। ਡਿਊਟੀ ਲਾਈ ਜਾ ਰਹੀ ਹੈ, ਐਫ ਆਰ ਐਸ ਕਰਵਾਈ ਜਾ ਰਹੀ ਹੈ, ਪੋਸ਼ਨ ਟਰੈਕਰ ਐਪ ਤੇ ਕੰਮ ਲਿਆ ਜਾ ਰਿਹਾ। ਸੋ ਕੰਮ ਬਹੁਤ ਹੈ, ਪਰ ਪੰਜਾਹ ਸਾਲਾਂ 'ਚ ਰੁਪਈਏ ਕਿੰਨੇ? ਤਿੰਨ ਹਜ਼ਾਰ। ਸੋ ਇੱਕ ਤਾਂ ਇਹ ਅਸੀਂ ਕਹਿੰਦੇ ਵੀ ਆਂਗਣਵਾੜੀ ਵਰਕਰ ਜਿਹੜੇ ਹੈਗੇ, ਉਹਨਾਂ ਨੂੰ ਰੈਗੂਲਰ ਕਰੋ। ਆਈਸੀਡੀਐਸ ਸਕੀਮ ਹੈ ਜਿਹੜੀ, ਉਹਨੂੰ ਤੁਸੀਂ ਵਿਭਾਗ ਬਣਾਓ। ਜੇ ਜਿੰਨੀ ਦੇਰ ਇਹ ਨਹੀਂ ਤੁਸੀਂ ਕਰਦੇ, ਘੱਟੋ ਘੱਟ ਮਿਨੀਮਮ ਵੇਜ ਤਾਂ ਦਿਓ ਜਿਹੜਾ ਚੌਂਤੀ ਹਜ਼ਾਰ, ਅਠਾਈ ਹਜ਼ਾਰ ਰੁਪਏ ਦੇ ਹਿਸਾਬ ਨਾਲ ਦੋਵਾਂ ਦਾ ਬਣਦਾ। ਇੱਕ ਜਿਹੜਾ ਐਡੀਸ਼ਨਲ ਚਾਰਜ ਹੈ, ਦੇਖੋ, ਉੱਨੀ ਸੌ ਪਝੱਤਰ ਦੇ ਵਿੱਚ ਇਹਨਾਂ ਨੇ ਕਿਹਾ ਵੀ ਪੰਜਾਹ ਰੁਪਏ ਆਂਗਣਵਾੜੀ ਵਰਕਰ ਨੂੰ ਮਿਲਣਗੇ। ਉਦੋਂ ਪੰਜਾਹ ਰੁਪਏ ਦੀ ਕਿੰਨੀ ਵੈਲਿਊ ਸੀ ਤੇ ਅੱਜ ਉਹ ਪੰਜਾਹ ਰੁਪਏ ਦੀ ਕੋਈ ਵੈਲਿਊ ਨੂੰ ਅੱਜ ਵੀ ਪੰਜਾਹ ਹਜ਼ਾਰ ਰੁਪਏ ਦੇ ਰਿਹਾ। ਜੇ ਆਂਗਣਵਾੜੀ ਸੈਂਟਰ ਦੂਸਰੇ ਦਾ ਆਂਗਣਵਾੜੀ ਵਰਕਰ ਕੰਮ ਕਰਦੀ ਹੈ, ਉਹਨੂੰ ਵਧਾਓ। ਇੱਕ ਰਾਸ਼ਨ ਹੈ ਜਿਹੜਾ ਕਰੋਨਾ ਦੇ ਵਿੱਚ ਸ਼ੁਰੂ ਕੀਤਾ ਕਿ ਪੈਕਟਾਂ ਦੇ ਵਿੱਚ ਖਾਣਾ ਜਾਊਗਾ, ਹੁਣ ਵੀ ਉਹ ਪੈਕਟਾਂ ਦੇ ਵਿੱਚ ਜਾ ਰਿਹਾ। ਕੰਪਨੀਆਂ ਐਡਾ ਵੱਡਾ ਘਪਲਾ ਕਰ ਰਹੀਆਂ। ਅਸੀਂ ਮੰਗ ਕਰ ਰਹੇ ਹਾਂ ਸੈਂਟਰ ਸਰਕਾਰ ਤੋਂ ਵੀ ਇਹ ਜਿਹੜਾ ਖਾਣਾ ਹੈਗਾ, ਇਹਨੂੰ ਪੈਕਟਾਂ ਦੀ ਥਾਂ ਤੇ ਆਂਗਣਵਾੜੀ 'ਚ ਸਿੱਧਾ ਦਿਓ। ਆਂਗਣਵਾੜੀ ਵਰਕਰ ਹੌਟ ਕੁੱਕ ਕਰਨ, ਆਂਗਣਵਾੜੀ ਦੇ ਵਿੱਚ ਖਾਣਾ ਪੱਕੇ ਆ, ਉੱਥੇ ਬੈਨੀਫੀਸ਼ਰੀ ਆਉਣ, ਆਂਗਣਵਾੜੀ ਦੇ ਬੱਚੇ ਆਉਣ। ਪੰਜਾਬ ਦੇ ਵਿੱਚ ਤਾਂ ਆਂਗਣਵਾੜੀ ਦੇ ਵਿੱਚ ਬੱਚਾ ਹੀ ਕੋਈ ਨਹੀਂ ਹੈਗਾ, ਸਾਰੇ ਸਕੂਲਾਂ 'ਚ ਬੈਠੇ ਆ। ਸੋ ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਮੰਗ ਪੱਤਰ ਦੇ ਰਹੇ ਹਾਂ ਤੇ ਆਪਣੇ ਐਮਪੀਜ਼ ਤੋਂ ਅਸੀਂ ਮੰਗ ਕਰ ਰਹੇ ਹਾਂ ਕਿ ਉਹ ਪ੍ਰਧਾਨ ਮੰਤਰੀ ਨੂੰ ਤਾਂ ਇਹ ਸਾਡਾ ਮੰਗ ਪੱਤਰ ਪਹੁੰਚਾਉਣ, ਨਾਲ ਸੰਸਦ ਦੇ ਵਿੱਚ ਬੋਲਣ ਸਾਡੇ ਹੱਕ ਦੇ ਵਿੱਚ। ਸੋ ਇਹ ਅਸੀਂ ਸਾਰੀਆਂ ਪਾਰਟੀਆਂ ਦੇ ਐਮਐਲ ਐਮਪੀਜ਼ ਹੈ, ਭਾਵੇਂ ਉਹ ਰੂਲਿੰਗ ਪਾਰਟੀ ਦੇ ਆ, ਭਾਵੇਂ ਵਿਰੋਧੀ ਪਾਰਟੀ ਦੇ ਆ, ਕਿਸੇ ਪਾਰਟੀ ਦੇ ਆ, ਸਾਰਿਆਂ ਨੂੰ ਅਸੀਂ ਮੰਗ ਪੱਤਰ ਦੇ ਰਹੇ ਹਾਂ। ਪੰਜਾਬ ਸਰਕਾਰ ਦਾ ਤਾਂ ਮੈਂ ਇੱਥੇ ਕਹਿਣਾ ਚਾਹੂੰਗੀ ਬਹੁਤ ਬੁਰਾ ਹਾਲ ਹੈ। ਸੈਂਟਰ ਸਰਕਾਰ ਇੰਨਾ ਘੱਟ ਪੈਸਾ ਦਿੰਦੀ ਹੈ, ਨਿਗੂਣਾ ਜਿਹਾ ਮਾਣ ਭੱਤਾ, ਉਹਨੂੰ ਵੀ ਇਹ ਖਾ ਜਾਂਦੇ ਆ। ਛੇ ਛੇ ਮਹੀਨੇ ਆਂਗਣਵਾੜੀ ਵਰਕਰਾਂ ਨੂੰ, ਨੌ ਨੌ ਮਹੀਨੇ, ਦਸ ਦਸ ਮਹੀਨੇ, ਜਿੰਨੀ ਦੇਰ ਬੋਲਣ ਨਾ, ਧਰਨੇ ਮੁਜ਼ਾਹਰੇ ਨਾ ਕਰਨੇ, ਮਾਣ ਭੱਤਾ ਨਹੀਂ ਦਿੰਦੇ। ਉਹ ਪੈਸੇ ਗਬਨ ਕਰ ਜਾਂਦੇ ਆ। ਸਾਲ ਦੇ ਪੈਸੇ ਜਿਹੜੇ ਵਰਦੀਆਂ ਦੇ ਪੈਸੇ ਹੁਣ ਦਿੱਤੇ ਆ, ਫਲੈਕਸੀ ਫੰਡ ਹੁਣ ਦਿੱਤੇ ਆ, ਇਹ ਸੈਂਟਰ ਵੱਲੋਂ ਆਇਆ ਹੁੰਦਾ ਪੈਸਾ ਜਿਹਨੂੰ ਇਹ ਖਾ ਜਾਂਦੇ ਆ। ਜਿਵੇਂ ਡਿਜ਼ਾਸਟਰ ਫੰਡ ਦਾ ਬਾਰਾਂ ਹਜ਼ਾਰ ਕਰੋੜ ਰੁਪਈਆ ਖਾ ਗਏ, ਐਵੇਂ ਆਂਗਣਵਾੜੀ ਵਰਕਰਾਂ ਦੇ ਜਿਹੜਾ ਬੱਚਿਆਂ ਦਾ ਰਾਸ਼ਨ ਆ, ਉਹ ਖਾ ਜਾਂਦੇ ਆ, ਵਰਕਰਾਂ ਦਾ ਮਾਣ ਭੱਤਾ ਖਾ ਜਾਂਦੇ ਆ, ਵਰਦੀ ਦੇ ਪੈਸੇ ਖਾ ਜਾਂਦੇ ਆ, ਫਲੈਕਸੀ ਫੰਡ, ਆਂਗਣਵਾੜੀ ਕੇਂਦਰ ਦਾ ਕਿਰਾਇਆ, ਜਿੰਨਾ ਵੀ ਸੈਂਟਰ ਕੋਲੋਂ ਫੰਡ ਹੁੰਦਾ ਹੈ, ਪਹਿਲਾਂ ਆਪ ਛਕਾ ਛਕਾਈ ਕਰ ਲੈਂਦੇ ਆ, ਮੁੜ ਕੇ ਦੋ ਦੋ ਚਾਰ ਚਾਰ ਕਰਕੇ ਜਦੋਂ ਧਰਨੇ ਮੁਜ਼ਾਹਰੇ ਹੁੰਦੇ ਆ, ਸਾਲ ਬਾਅਦ ਦੇਤਾ, ਛੇ ਮਹੀਨੇ। ਇੰਨਾ ਬੁਰਾ ਹਾਲ ਹੈ ਪੰਜਾਬ ਦਾ ਤਾਂ ਦੱਸ ਹੀ ਨਹੀਂ ਸਕਦੇ ਵੀ ਇੱਥੇ ਲੱਗਦਾ ਹੀ ਨਹੀਂ ਵੀ ਕੋਈ ਰਾਜ ਚੱਲ ਰਿਹਾ ਜਾਂ ਕੋਈ ਸਟੇਟ ਚਲਾ ਰਿਹਾ। ਅਨਾਰਕੀ ਫੈਲੀ ਹੋਈ ਹੈ ਇੱਥੇ।
ਅਗਲਾ ਸੰਘਰਸ਼ ਕੀ ਰਹੇਗਾ ਤੁਹਾਡਾ?
ਅਗਲਾ ਸੰਘਰਸ਼ ਜਿਹੜਾ ਜੀ, ਅਸੀਂ ਸੈਂਟਰ ਦੇ ਖਿਲਾਫ ਚੌਦਾਂ ਨਵੰਬਰ ਨੂੰ ਦਿੱਲੀ ਜਾ ਰਹੇ ਹਾਂ। ਅਸੀਂ ਉੱਥੇ ਰਾਮਲੀਲਾ ਮੈਦਾਨ ਦੇ ਵਿੱਚ ਬਹੁਤ ਵੱਡਾ ਇੱਕ ਐਜੀਟੇਸ਼ਨ ਕਰ ਰਹੇ ਹਾਂ ਆਂਗਣਵਾੜੀ ਇੰਪਲਾਈਜ਼ ਫੈਡਰੇਸ਼ਨ ਦੇ ਬੈਨਰ ਹੇਠ।